ਅੱਜ ਪੰਜਾਬ ਦੇ ਵਿੱਚ ਆ ਦੋ ਤਸਵੀਰਾਂ ਪੂਰੇ ਪੰਜਾਬ ਦਾ ਧਿਆਨ ਖਿੱਚ ਰਹੀਆਂ ਨੇ। ਇੱਕ ਤਸਵੀਰ ਤਾਂ ਆਹ ਧਿਆਨ ਨਾਲ ਦੇਖੋ ਤੇ ਇੱਕ ਤਸਵੀਰ ਇਸ ਤਸਵੀਰ ਦੇ ਐਨ ਉਲਟ ਆਹ ਵੀ ਹੈ, ਇਸ ਨੂੰ ਵੀ ਧਿਆਨ ਨਾਲ ਦੇਖੋ। ਹੁਣ ਇਹ ਦੋਨੋਂ ਤਸਵੀਰਾਂ ਮੁਸਲਮ ਭਾਈਚਾਰੇ ਦੀਆਂ ਮਸਜਿਦਾਂ ਦੇ ਸਾਹਮਣੇ ਦੀਆਂ ਨੇ। ਇੱਕ ਤਸਵੀਰ ਨੂੰ ਦੇਖ ਕੇ ਤਾਂ ਦਿਲ ਖੁਸ਼ ਹੋ ਜਾਂਦਾ, ਸਲਾਮ ਕਰਨ ਨੂੰ, ਸਲੂਟ ਕਰਨ ਨੂੰ ਮਨ ਕਰਦਾ ਹੈ, ਤੇ ਦੂਜੀ ਤਸਵੀਰ ਨੂੰ ਦੇਖ ਕੇ ਮਨ ਦੁੱਖ ਤਕਲੀਫ ਨਾਲ ਭਰ ਜਾਂਦਾ ਤੇ ਸੋਚੀਂ ਪੈ ਜਾਂਦਾ। ਹੁਣ ਆ ਇੱਕ ਬੜੀ ਹੀ ਕਮਾਲ ਦੀ ਮਿਸਾਲ ਭਰੀ ਤਸਵੀਰ ਸਮਰਾਲਾ ਤੋਂ ਆ ਰਹੀ ਹੈ, ਜਿੱਥੇ ਇੱਕ ਸਿੱਖ ਵੀਰ ਨੇ ਆਪਣੀਆਂ ਦੋ ਦੁਕਾਨਾਂ ਮੁਸਲਮਾਨ ਭਾਈਚਾਰੇ ਦੀ ਮਸਜਿਦ ਨੂੰ ਦਾਨ ਕਰ ਦਿੱਤੀਆਂ। ਇਸ ਵੀਰ ਜਿਹਦਾ ਨਾਂ ਹਰਸਿਮਰਤ ਸਿੰਘ ਢਿੱਲੋਂ ਹੈ, ਇਹਦੀਆਂ ਦੋ ਦੁਕਾਨਾਂ ਐਨ ਔਨ ਰੋਡ, ਬੜੀ ਮਹਿੰਗੀ ਜਾਇਦਾਦ ਸੀ, ਪਰ ਨਾਲ ਹੀ ਇੱਕ ਮੁਸਲਮ ਭਾਈਚਾਰੇ ਦੀ ਮਸਜਿਦ ਲੱਗਦੀ ਹੈ। ਤੇ ਇਸ ਵੀਰ ਨੇ ਕੀ ਕੀਤਾ? ਮਸਜਿਦ ਕੋਲ ਥਾਂ ਘੱਟ ਸੀ ਤੇ ਇਹਨੇ ਆਪਣੀ ਮਹਿੰਗੀ ਕੀਮਤ ਦੀਆਂ ਦੋ ਦੁਕਾਨਾਂ ਇਸ ਪਰਿਵਾਰ ਨੇ ਮੁਸਲਮ ਭਾਈਚਾਰੇ ਨੂੰ ਮਸਜਿਦ ਦੇ ਲਈ ਦਾਨ ਕਰ ਦਿੱਤੀਆਂ ਨੇ। ਹੁਣ ਤੁਸੀਂ ਦੇਖੋ, ਨਫ਼ਰਤੀ ਸਿਆਸਤਾਂ ਦੇ ਮੂੰਹ ਦੇ ਉੱਪਰ ਇਸ ਵੀਰ ਦੇ ਇਸ ਕਦਮ ਨੇ ਚਪੇੜ ਮਾਰੀ ਹੈ, ਕਿਉਂਕਿ ਪਾੜੋ ਤੇ ਰਾਜ ਕਰੋ ਦੀ ਨੀਤੀ ਤਹਿਤ ਇੱਥੇ ਕਈ ਸਿਆਸਤਾਂ ਹਿੰਦੂ, ਮੁਸਲਮ, ਸਿੱਖ, ਈਸਾਈ ਦੇ ਵਿੱਚ ਪਾੜੇ ਪਾਉਂਦੀਆਂ ਨੇ, ਨਫ਼ਰਤ ਫੈਲਾਉਂਦੀਆਂ ਨੇ, ਇਨਸਾਨ ਨੂੰ ਇਨਸਾਨ ਨਾਲੋਂ ਤੋੜਦੀਆਂ ਨੇ, ਦਿਮਾਗਾਂ ਦੇ ਵਿੱਚ ਜ਼ਹਿਰ ਭਰਦੀਆਂ ਨੇ। ਪਰ ਇਸ ਵੀਰ ਨੇ ਸੱਚਮੁੱਚ ਸਲਾਮ ਕਰਨ ਯੋਗ ਕੰਮ ਕੀਤਾ ਹੈ। ਇਸ ਸਿੱਖ ਵੀਰ ਨੇ ਅਸਲੀ ਬਾਬੇ ਨਾਨਕ ਦਾ ਸਿੱਖ ਹੋਣ ਦਾ ਜਿਹੜਾ ਇੱਕ ਕੰਮ ਹੈ ਉਹ ਕੀਤਾ ਹੈ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਆਹੀ ਸੋਚ ਦਿੱਤੀ ਸੀ। ਗੁਰੂ ਸਾਹਿਬਾਨਾਂ ਨੇ ਕਿਹਾ ਸੀ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੋ ਭਲੇ ਕੋ ਮੰਦੇ। ਗੁਰੂ ਸਾਹਿਬਾਨਾਂ ਨੇ ਜਦੋਂ ਦਰਬਾਰ ਸਾਹਿਬ ਹਰਮੰਦਰ ਸਾਹਿਬ ਬਣਾਇਆ ਸੀ ਤਾਂ ਚਾਰ ਦਰਵਾਜ਼ੇ ਰੱਖੇ ਸੀ। ਗੁਰੂ ਸਾਹਿਬਾਨਾਂ ਨੇ ਚਾਰੇ ਵਰਨਾਂ ਦੇ ਲਈ ਸਾਂਝਾ ਹਰਮੰਦਰ ਸਾਹਿਬ ਬਣਾ ਕੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਸੀ। ਗੁਰੂ ਸਾਹਿਬਾਨਾਂ ਨੇ ਸਾਂਝੀਵਾਲਤਾ ਦੀ ਮਿਸਾਲ ਕਾਇਮ ਕਰਨ ਦੇ ਲਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੀ ਤਰ੍ਹਾਂ ਦੇ ਮਹਾਂਪੁਰਖਾਂ ਦੀ ਬਾਣੀ ਦਰਜ ਕੀਤੀ ਸੀ। ਗੁਰੂ ਰਵਿਦਾਸ ਜੀ ਦੀ ਬਾਣੀ ਵੀ ਦਰਜ ਕੀਤੀ ਸੀ ਔਰ ਜਿਹੜੇ ਸੂਫੀ ਸੰਤ ਉਹਨਾਂ ਦੀ ਵੀ ਕੀਤੀ ਸੀ, ਭੱਟਾਂ ਦੀ ਵੀ ਕੀਤੀ ਸੀ ਤੇ ਹੋਰ ਜਿਹੜੇ ਮਹਾਂਪੁਰਖ ਸੀ ਉਹਨਾਂ ਦੀ, ਬਾਬਾ ਫਰੀਦ ਵਰਗੇ ਜਿਹੜੇ ਸੀ ਉਹਨਾਂ ਦੀ ਵੀ ਕੀਤੀ ਸੀ।
ਤਾਂ ਉਸੇ ਸੋਚ ਤੇ ਇਹ ਵੀਰ ਚੱਲੇ ਨੇ। ਸੱਚਮੁੱਚ ਕਮਾਲ ਦੀ ਮਿਸਾਲ ਹੈ। ਸਾਡੇ ਦੇਸ਼ ਦੇ ਵਿੱਚ ਇਸ ਵਕਤ ਇੱਕ ਬੜੀ ਭੈੜੀ ਸਿਆਸਤ ਚੱਲ ਰਹੀ ਹੈ, ਜਿਹੜੀ ਸਿਆਸਤ ਪਾੜੋ ਤੇ ਰਾਜ ਕਰੋ ਦਾ ਕੰਮ ਕਰਦੀ ਹੈ। ਧਰਮਾਂ, ਜਾਤਾਂ, ਮਜ਼ਹਬਾਂ, ਭਾਸ਼ਾਵਾਂ ਤੇ ਪ੍ਰਾਂਤਾਂ ਦੇ ਨਾਂ ਤੇ ਸਾਡੇ ਲੋਕਾਂ ਨੂੰ ਪਾੜਿਆ ਤੇ ਤੋੜਿਆ ਜਾ ਰਿਹਾ ਹੈ। ਹਿੰਦੂਤਵ ਦੇ ਨਾਅਰੇ ਲੱਗਦੇ ਨੇ, ਕਿਤੇ ਕੋਈ ਹੋਰ ਧਰਮ ਦੇ ਨਾਅਰੇ ਲੱਗਦੇ ਨੇ, ਪਰ ਲੋਕਾਂ ਦੇ ਮਨਾਂ ਦੇ ਵਿੱਚ ਨਫ਼ਰਤ ਦੀ ਜਿਹੜੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਉੱਪਰ ਇਹ ਵੀਰ ਦੀ ਇਹ ਕੋਸ਼ਿਸ਼ ਬੱਦਲੀ ਬਣ ਕੇ ਵਰਸੀ ਹੈ ਔਰ ਸੱਚਮੁੱਚ ਇੱਕ ਪਿਆਰ ਦਾ, ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਹੈ। ਸਮਰਾਲਾ ਦੇ ਵਿੱਚ ਆਪਣੀ ਮਹਿੰਗੀ ਕੀਮਤ ਦੀਆਂ ਦੋ ਦੁਕਾਨਾਂ ਮੁਸਲਮ ਭਾਈਚਾਰੇ ਨੂੰ ਮਸਜਿਦ ਦੇ ਲਈ ਦਾਨ ਕਰ ਦਿੱਤੀਆਂ ਨੇ। ਔਰ ਦੂਜੇ ਪਾਸੇ ਇੱਕ ਆਹ ਤਸਵੀਰ ਪੰਜਾਬ ਦੇ ਲੁਧਿਆਣਾ ਤੋਂ ਆ ਰਹੀ ਹੈ। ਇਹ ਤਸਵੀਰ ਕੀ ਹੈ ਕਿ ਜਦੋਂ ਮੁਸਲਮ ਵੀਰ ਆਪਣੀ ਜੁੰਮੇ ਦੀ ਨਮਾਜ਼ ਅਦਾ ਕਰ ਰਹੇ ਸੀਗੇ ਤਾਂ ਉਹਨਾਂ ਦੇ ਉੱਪਰ ਕੁਝ ਲੋਕਾਂ ਨੇ ਸ਼ਰਾਬ ਦੀਆਂ ਬੋਤਲਾਂ ਸੁੱਟੀਆਂ, ਪੱਥਰਬਾਜ਼ੀ ਕੀਤੀ ਹੈ, ਕਾਫੀ ਵੱਡਾ ਹੰਗਾਮਾ ਉੱਥੇ ਖੜਾ ਕੀਤਾ ਗਿਆ। ਉੱਥੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ। ਮੁਸਲਮ ਭਾਈਚਾਰਾ ਇਹ ਦੋਸ਼ ਲਾ ਰਿਹਾ ਹੈ ਕਿ ਜਾਣ ਬੁੱਝ ਕੇ ਸਾਡੇ ਨਾਲ ਇਸ ਤਰ੍ਹਾਂ ਕੀਤਾ ਜਾ ਰਿਹਾ, ਸਾਨੂੰ ਟਾਰਗੇਟ ਕੀਤਾ ਜਾ ਰਿਹਾ। ਮੁਸਲਮ ਭਾਈਚਾਰੇ ਦੇ ਆਗੂਆਂ ਨੇ ਪ੍ਰੈਸ ਦੇ ਸਾਹਮਣੇ ਦੱਸਿਆ, ਉਹ ਕਹਿੰਦੇ ਜੇ ਅਸੀਂ ਸੰਜਮ ਨਾ ਵਰਤਦੇ, ਜੇ ਅਸੀਂ ਸਬਰ ਤੇ ਸਹਿਣਸ਼ੀਲਤਾ ਤੋਂ ਕੰਮ ਨਾ ਲੈਂਦੇ, ਤਾਂ ਜਿਸ ਤਰ੍ਹਾਂ ਸਾਡੇ ਨਮਾਜ਼ ਪੜ੍ਹਦਿਆਂ ਦੇ ਉੱਪਰ ਇਹ ਕੰਮ ਕੁਝ ਲੋਕਾਂ ਨੇ ਕੀਤਾ ਤਾਂ ਉੱਥੇ ਕੁਝ ਵੀ ਹੋ ਸਕਦਾ ਸੀ। ਦੇਖੋ, ਇਹ ਗੱਲ ਬਿਲਕੁਲ ਸੱਚੀ ਹੈ, ਇਨਸਾਨ ਇਨਸਾਨ ਦਾ ਵੈਰੀ ਨਹੀਂ ਹੈ। ਆਪਣੇ ਆਪ ਨਫ਼ਰਤਾਂ ਨਹੀਂ ਪੈਦਾ ਹੁੰਦੀਆਂ। ਸਦੀਆਂ ਤੋਂ ਭਾਰਤ ਦੇ ਵਿੱਚ ਵੱਖ-ਵੱਖ ਧਰਮਾਂ ਨਾਲ, ਵੱਖ-ਵੱਖ ਵਰਗਾਂ ਨਾਲ ਜੁੜੇ ਲੋਕ ਇਕੱਠੇ ਰਹਿੰਦੇ ਨੇ। ਇੱਕੋ ਪਿੰਡ ਦੇ ਵਿੱਚ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਮੁਸਲਮ, ਸਿੱਖ, ਹਿੰਦੂ ਸਾਰੇ ਇਕੱਠੇ ਬੋਹੜਾਂ ਥੱਲੇ ਤਾਸ਼ ਖੇਡਦੇ ਸੀ, ਗੱਲਾਂ ਕਰਦੇ ਸੀ, ਮਿਲ ਕੇ ਬਹਿੰਦੇ ਸੀ, ਵਿਆਹ ਸ਼ਾਦੀਆਂ, ਮਰਨੇ ਪਰਨੇ ਸਾਂਝੇ ਸੀ। ਪਰ ਸਿਆਸਤਾਂ ਨੇ ਪਹਿਲਾਂ ਤਾਂ ਦੇਸ਼ ਨੂੰ ਦੋ ਟੋਟਿਆਂ ਦੇ ਵਿੱਚ ਵੰਡਿਆ ਉੱਨੀ ਸੌ ਸੰਤਾਲੀ ਦੇ ਵਿੱਚ, ਫਿਰ ਕਤਲੋ ਗਾਰਤਾਂ ਕਰਾਈਆਂ। ਉਸ ਤੋਂ ਬਾਅਦ ਲਗਾਤਾਰ ਜਿਹੜੀਆਂ ਇਹ ਗੰਦੀਆਂ ਸਿਆਸਤਾਂ ਨੇ, ਇਹਨਾਂ ਨੇ ਲੋਕਾਂ ਨੂੰ ਮਿਲ ਕੇ ਨਹੀਂ ਬੈਠਣ ਦਿੱਤਾ। ਪਰ ਜਿੱਦਾਂ ਦੀ ਮਿਸਾਲ ਸਮਰਾਲਾ ਦੇ ਵਿੱਚ ਇਹ ਜਿਹੜਾ ਹਰਸਿਮਰਤ ਢਿੱਲੋਂ ਵੀਰ ਇਹਦੇ ਪਰਿਵਾਰ ਨੇ ਕਾਇਮ ਕੀਤੀ ਹੈ, ਇਦਾਂ ਦੀ ਮਿਸਾਲਾਂ ਦੀ ਲੋੜ ਹੈ। ਇੱਕ ਪਾਸੇ ਪੂਰੇ ਦੇਸ਼ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਨੇ, ਮੌਬ ਲਿੰਚਿੰਗ ਦੀਆਂ ਖਬਰਾਂ ਆਉਂਦੀਆਂ ਨੇ, ਜਿੱਥੇ ਕਦੀ ਕਿਸੇ ਨੂੰ ਘੇਰ ਕੇ ਕੋਈ ਕਹਿੰਦਾ ਕਿ ਜੈ ਸ਼੍ਰੀ ਰਾਮ ਕਹੇ, ਕਦੀ ਕੋਈ ਦੂਜੇ ਧਰਮ ਵਾਲਾ ਕੁਝ ਹੋਰ ਕਹਾਉਣਾ ਚਾਹੁੰਦਾ ਹੈ।
ਉੱਥੇ ਆ ਵੀਰ ਹਰਸਿਮਰਤ ਸਿੰਘ ਆ ਜਿਹੜਾ, ਇਹਨਾਂ ਦੀ ਕੋਸ਼ਿਸ਼ ਨੇ ਕਮਾਲ ਕੀਤੀ ਹੈ। ਮੈਂ ਕਹੂੰਗਾ ਕਿ ਇਹੋ ਜਿਹੀਆਂ ਸਿਆਸਤਾਂ ਤੋਂ ਬਚਣਾ ਚਾਹੀਦਾ ਜਿਹੜੀਆਂ ਫੁੱਟ ਪਾਉਂਦੀਆਂ ਨੇ। ਬੜੀਆਂ ਨੁਕਸਾਨ ਇਹਨਾਂ ਸਿਆਸਤਾਂ ਨੇ ਕੀਤੇ ਨੇ, ਲੋਕਾਂ ਨੂੰ ਇੱਕ ਦੂਜੇ ਨਾਲੋਂ ਪਾੜ ਕੇ ਇਹਨਾਂ ਸਿਆਸਤਾਂ ਨੇ ਆਪਣੀਆਂ ਰਾਜ ਗੱਦੀਆਂ ਲਈਆਂ ਨੇ। ਇਹਨਾਂ ਸਿਆਸਤਾਂ ਨੇ ਬਿਨਾਂ ਕੋਈ ਲੋਕਾਂ ਦਾ ਫਾਇਦਾ ਕੀਤੇ, ਬਿਨਾਂ ਕੋਈ ਲੋਕਾਂ ਨੂੰ ਸਹੂਲਤਾਂ ਦਿੱਤੇ, ਸਿਰਫ ਧਰਮ ਦੇ ਨਾਂ ਤੇ ਨਫ਼ਰਤਾਂ ਫੈਲਾ ਕੇ ਅੱਜ ਤੱਕ ਰਾਜ ਗੱਦੀਆਂ ਹਾਸਲ ਕੀਤੀਆਂ ਨੇ। ਤੇ ਜਦੋਂ ਇਹੋ ਜਿਹੇ ਵੀਰ ਚੰਗੀਆਂ ਮਿਸਾਲਾਂ ਪੈਦਾ ਕਰਦੇ ਨੇ ਤਾਂ ਇਹ ਸਿਆਸਤਾਂ ਨੂੰ ਚੰਗੇ ਨਹੀਂ ਲੱਗਦੇ। ਇਹ ਸਿਆਸਤਾਂ ਚਾਹੁੰਦੀਆਂ ਨੇ ਕਿ ਐਸੀਆਂ ਮਿਸਾਲਾਂ ਪੈਦਾ ਨਾ ਹੋਣ। ਇਹ ਨਫ਼ਰਤ ਤੇ ਫੁੱਟ ਭਰੀਆਂ ਸਿਆਸਤਾਂ ਇਹ ਹਰਸਿਮਰਤ ਸਿੰਘ ਵੀਰ ਵਰਗਿਆਂ ਦੀਆਂ ਐਗਜ਼ਾਮਪਲਾਂ ਤੋਂ ਡਰਦੀਆਂ ਨੇ। ਇਹੋ ਜਿਹੀਆਂ ਸਿਆਸਤਾਂ ਨੂੰ ਲੱਗਦਾ ਕਿ ਜੇ ਲੋਕ ਇਕੱਠੇ ਹੋ ਗਏ, ਇਕੱਠੇ ਹੋ ਕੇ ਆਪਣੇ ਅਸਲੀ ਦੁੱਖਾਂ ਤਕਲੀਫਾਂ ਬਾਰੇ ਸੋਚਣ ਲੱਗ ਪਏ, ਤਾਂ ਫਿਰ ਇਹ ਇਕੱਠੇ ਹੋ ਜਾਣਗੇ, ਇਕਜੁੱਟ ਇਕਮੁੱਠ ਹੋ ਜਾਣਗੇ, ਤਾਂ ਫਿਰ ਸਾਡੇ ਲਈ ਕੰਮ ਔਖਾ ਹੋ ਜਾਣਾ, ਫਿਰ ਸੁਧਰਨਾ ਪੈਣਾ, ਫਿਰ ਕਾਰਪੋਰੇਟ ਘਰਾਣਿਆਂ ਦੀਆਂ ਕੱਠ ਪੁਤਲੀਆਂ ਬਣ ਕੇ ਕੰਮ ਨਹੀਂ ਚੱਲੇਗਾ। ਇਸ ਕਰਕੇ ਲੋਕਾਂ ਨੂੰ ਇਹ ਪਤਾ ਹੀ ਨਾ ਲੱਗਣ ਦਿਓ ਕਿ ਉਹਨਾਂ ਦੇ ਕਰਜ਼ਿਆਂ ਦਾ ਦੋਸ਼ੀ ਕੌਣ ਹੈ, ਉਹਨਾਂ ਦੀਆਂ ਖੁਦਕੁਸ਼ੀਆਂ ਦਾ ਜ਼ਿੰਮੇਵਾਰ ਕੌਣ ਹੈ, ਉਹਨਾਂ ਦੀ ਗਰੀਬੀ ਦਾ ਜ਼ਿੰਮੇਵਾਰ ਕੌਣ ਹੈ, ਉਹਨਾਂ ਦੇ ਬੱਚਿਆਂ ਦੀ ਬੇਰੁਜ਼ਗਾਰੀ ਦਾ ਜ਼ਿੰਮੇਵਾਰ ਕੌਣ ਹੈ, ਉਹਨਾਂ ਦੇ ਧੀਆਂ ਪੁੱਤਾਂ ਨੂੰ ਕੌਣ ਵਿਦੇਸ਼ਾਂ ਦੇ ਵਿੱਚ ਨਿਕਲਣ ਲਈ ਮਜਬੂਰ ਕਰ ਰਿਹਾ ਹੈ। ਇਹ ਸਮਝ ਹੀ ਨਹੀਂ ਆਉਣ ਦਿੱਤਾ ਜਾ ਰਿਹਾ ਲੋਕਾਂ ਨੂੰ। ਪਰ ਜਦੋਂ ਐਦਾਂ ਦੀ ਕੋਸ਼ਿਸ਼ ਹੁੰਦੀ ਹੈ ਜਿਵੇਂ ਹਰਸਿਮਰਤ ਵੀਰ ਨੇ ਕੀਤਾ, ਤਾਂ ਇਹ ਸਿਆਸਤਾਂ ਨੂੰ ਚੰਗੀ ਨਹੀਂ ਲੱਗਦੀ। ਪਰ ਅਸੀਂ ਸਲੂਟ ਕਵਾਂਗੇ, ਅਸੀਂ ਸਲਾਮ ਕਰਾਂਗੇ ਇਸ ਵੀਰ ਨੂੰ, ਤੁਹਾਨੂੰ ਵੀ ਕਰਨਾ ਚਾਹੀਦਾ। ਮੈਨੂੰ ਲੱਗਦਾ ਮਿੱਤਰੋ ਕਿ ਜਿਹੜੇ ਜਿਹੜੇ ਵੀ ਆਪਣੇ ਆਪ ਨੂੰ ਗੁਰੂ ਸਾਹਿਬਾਨਾਂ ਦੇ ਅਸਲੀ ਪੈਰੋਕਾਰ ਮੰਨਦੇ ਨੇ, ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਤੇ ਅਮਲ ਕਰਨਾ ਚਾਹੀਦਾ। ਸਾਡੇ ਗੁਰੂ ਸਾਹਿਬਾਨਾਂ ਦੀ ਵਿਚਾਰਧਾਰਾ ਤੇ ਫਲਸਫੇ ਦਾ ਸਭ ਤੋਂ ਵੱਡਾ ਜਿਹੜਾ ਇੱਕ ਤੱਤ ਸੀ, ਉਹ ਸੀ ਸਾਂਝੀਵਾਲਤਾ ਦਾ, ਸਰਬੱਤ ਦੇ ਭਲੇ ਦਾ। ਪਰ ਜਦੋਂ ਸਾਡੇ ਅੰਦਰ ਕਿਸੇ ਵੀ ਆਧਾਰ ਤੇ ਕੋਈ ਨਫ਼ਰਤ ਪੈਦਾ ਹੁੰਦੀ ਹੈ, ਚਾਹੇ ਉਹ ਧਰਮ ਦੇ, ਜਾਤ ਦੇ, ਪ੍ਰਾਂਤ ਦੇ, ਭਾਸ਼ਾ ਦੇ ਕਿਸੇ ਵੀ ਆਧਾਰ ਤੇ ਹੋਵੇ, ਤਾਂ ਉਹ ਸਾਡੇ ਗੁਰੂ ਸਾਹਿਬਾਨਾਂ ਦੀ ਸੋਚ ਦੇ ਉਲਟ ਹੈ। ਇਸ ਕਰਕੇ ਇਹੋ ਜਿਹੇ ਜਿਹੜੇ ਵੀਰ ਨੇ ਉਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਕਈ ਹੁਣ ਇਹ ਵੀ ਕਹਿਣਗੇ ਕਿ ਹੋ ਸਕਦਾ ਕਈਆਂ ਦੇ ਕਮੈਂਟ ਗਲਤ ਵੀ ਆਉਣ ਜਿਨ੍ਹਾਂ ਦੀ ਸੌੜੀ ਸੋਚ ਹੈ। ਕਈ ਇਹ ਵੀ ਕਹਿਣਗੇ ਵੀ ਗੁਰਦੁਆਰੇ ਨੂੰ ਦਾਨ ਕਰ ਦਿੰਦਾ, ਕਈ ਕਹਿਣਗੇ ਮੰਦਰ ਨੂੰ ਦਾਨ ਕਰ ਦਿੰਦਾ। ਪਰ ਦੋਸਤੋ, ਇਹੀ ਤਾਂ ਚੀਜ਼ਾਂ ਨੇ ਜਿਹੜੀਆਂ ਖਤਮ ਕਰਨੀਆਂ ਨੇ। ਹੁਣ ਸਾਡੇ ਬਾਬਾ ਨਾਨਕ ਸੀ, ਉਹ ਭਾਈ ਮਰਦਾਨਾ ਜੀ ਨੂੰ ਆਪਣੇ ਨਾਲ ਰੱਖਦੇ ਸੀ। ਹੁਣ ਤੁਸੀਂ ਦੱਸੋ ਮਰਦਾਨਾ ਜੀ ਕੌਣ ਸਨ? ਪਤਾ ਹੈ? ਜੇ ਨਹੀਂ ਪਤਾ ਤੇ ਪੜੋ। ਦੇਖੋ, ਸਾਡੇ ਗੁਰੂ ਸਾਹਿਬਾਨਾਂ ਦਾ ਜੰਗਾਂ ਯੁੱਧਾਂ ਦੇ ਵਿੱਚ ਸਾਥ ਵੀ ਮੁਸਲਮ ਭਾਈਚਾਰਾ ਦਿੰਦਾ ਰਿਹਾ। ਪੀਰ ਬੁੱਧੂ ਸ਼ਾਹ ਤੇ ਉਹਦੇ ਚਾਰ ਪੁੱਤਰ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੰਗ 'ਚ ਲੜਦੇ ਸ਼ਹੀਦ ਹੋਏ ਸੀ। ਪੜ੍ਹ ਕੇ ਦੇਖੋ ਇਤਿਹਾਸ। ਗਣੀ ਖਾਂ ਤੇ ਨਬੀ ਖਾਂ ਕੌਣ ਸੀ? ਕਦੇ ਪੜ੍ਹ ਕੇ ਦੇਖੋ ਇਤਿਹਾਸ। ਗਣੀ ਖਾਂ ਤੇ ਨਬੀ ਖਾਂ, ਜਿਨ੍ਹਾਂ ਨੇ ਉੱਚ ਦਾ ਪੀਰ ਕਹਿ ਕੇ ਗੁਰੂ ਜੀ ਨੂੰ ਇੱਕ ਵਾਰ ਦੁਸ਼ਮਣ ਦੇ ਘੇਰੇ ਚੋਂ ਸੁਰੱਖਿਅਤ ਕੱਢਿਆ ਸੀ। ਕੌਣ ਸਨ ਉਹ ਗਣੀ ਖਾਂ ਤੇ ਨਬੀ ਖਾਂ? ਕਦੇ ਪੜ੍ਹੋ ਤਾਂ ਸਹੀ ਇਤਿਹਾਸ। ਕੌਣ ਸੀ ਉਹ ਜਿਹਨੇ ਹਾ ਦਾ ਨਾਅਰਾ ਉਦੋਂ ਮਾਰਿਆ ਸੀ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ? ਕਦੇ ਪੜ੍ਹੋ ਇਤਿਹਾਸ। ਇਸ ਕਰਕੇ ਮੈਂ ਕਹਿਣਾ ਕਿ ਆਪਣੇ ਅੰਦਰ ਉਹ ਜਿਹੜਾ ਨਫ਼ਰਤਾਂ ਦਾ ਇੱਕ ਗੰਦਾ ਕੀੜਾ ਹੈ, ਆਪਾਂ ਉਹਨੂੰ ਮਾਰੀਏ, ਇਨਸਾਨ ਨੂੰ ਇਨਸਾਨ ਵਜੋਂ ਵੇਖੀਏ। ਆਪਾਂ ਸਾਰੇ ਕੁਦਰਤ ਨੇ ਜਿਹੜੇ ਮਨੁੱਖ ਆਂ, ਇੱਕੋ ਜਿਹੇ ਬਣਾਏ ਆ। ਕਿਸੇ ਵੀ ਰੱਬ ਨੇ ਅੱਜ ਤੱਕ ਬੋਲ ਕੇ ਨਾ ਕਿਸੇ ਨੂੰ ਆਪਣੀ ਜਾਤ ਦੱਸੀ ਤੇ ਨਾ ਮਜਹਬ। ਸਾਰਿਆਂ ਦਾ ਲਹੂ ਲਾਲ ਹੈ ਤੇ ਸਾਰਿਆਂ ਦੇ ਵਿੱਚ ਇੱਕੋ ਜਿਹੀਆਂ ਹੱਡੀਆਂ ਨੇ। ਕੁਦਰਤ ਨੇ ਮਨੁੱਖ ਦਾ ਸਰੀਰ, ਜਿਸਮ ਸਭ ਕੁਝ ਇੱਕ ਤਰ੍ਹਾਂ ਦਾ ਬਣਾਇਆ। ਫਿਰ ਆਪਾਂ ਕੌਣ ਹੁੰਨੇ ਆ ਭੇਦ ਕਰਨ ਵਾਲੇ? ਪਰ ਤੁਸੀਂ ਦੇਖੋ, ਅਸੀਂ ਮਨਾਂ ਦੇ ਵਿੱਚ ਕਿੰਨੀ ਤਰ੍ਹਾਂ ਦੇ ਮਤ ਭੇਦ ਵਸਾ ਲਏ ਨੇ, ਜਿਹੜੇ ਸਾਨੂੰ ਕਦੇ ਟਿਕ ਕੇ ਨਹੀਂ ਬਹਿਣ ਦਿੰਦੇ, ਜਿਹੜੇ ਸਾਨੂੰ ਚੈਨ ਸ਼ਾਂਤੀ ਨਾਲ ਜਿਉਣ ਨਹੀਂ ਦਿੰਦੇ, ਜਿਹੜੇ ਸਾਨੂੰ ਨਫ਼ਰਤਾਂ ਦੇ ਨਾਲ ਭਰੀ ਰੱਖਦੇ ਨੇ। ਸੋ ਇਹ ਜਿਹੜਾ ਹਰਸਿਮਰਤ ਵੀਰ ਹੈ, ਇਹਦੀ ਮਿਸਾਲ ਦਿਮਾਗਾਂ 'ਚ ਵਸਾਉਣੀ ਚਾਹੀਦੀ ਹੈ। ਇੱਕ ਆ ਦੂਜੀ ਜਿਹੜੀ ਲੁਧਿਆਣੇ 'ਚ ਮਿਸਾਲ ਕੁਝ ਲੋਕਾਂ ਨੇ ਪੈਦਾ ਕੀਤੀ ਹੈ, ਜਿੱਥੇ ਪੱਥਰਬਾਜ਼ੀ ਹੋਈ ਹੈ, ਬੋਤਲਾਂ ਸੁੱਟੀਆਂ ਗਈਆਂ ਨੇ ਨਮਾਜ਼ ਪੜ੍ਹਦੇ ਮੁਸਲਮ ਭਾਈਚਾਰੇ ਤੇ, ਇਹੋ ਜਿਹੀਆਂ ਕੋਸ਼ਿਸ਼ਾਂ ਨੂੰ ਨਕਾਰਨਾ ਚਾਹੀਦਾ ਹੈ, ਇਹਦੀ ਨਿੰਦਿਆ ਕਰਨੀ ਚਾਹੀਦੀ ਹੈ। ਵੇਖੋ, ਧਰਮਾਂ ਦੀ ਵਲਗਣ ਚੋਂ ਬਾਹਰ ਨਿਕਲ ਕੇ ਮੇਰੀ ਗੱਲ ਸਮਝ ਆਉਣੀ ਹੈ, ਵਰਨਾ ਨਹੀਂ ਜੇ ਆਉਣੀ। ਜਦੋਂ ਜਦੋਂ ਕੋਈ ਵੀ ਇੰਜ ਕਰਦਾ ਹੈ ਤਾਂ ਉਹਨੂੰ ਨਕਾਰਨਾ ਚਾਹੀਦਾ ਹੈ। ਦੇਖੋ, ਚਾਹੇ ਸਿੱਖ ਭਾਈਚਾਰਾ ਅਰਦਾਸ ਕਰ ਰਿਹਾ ਹੋਵੇ ਤੇ ਚਾਹੇ ਹਿੰਦੂ ਭਾਈਚਾਰਾ ਆਰਤੀ ਕਰ ਰਿਹਾ ਹੋਵੇ, ਜੇ ਕੋਈ ਵੀ ਉਹਨਾਂ ਦੇ ਉੱਪਰ ਇਸ ਤਰ੍ਹਾਂ ਕਰਦਾ ਤਾਂ ਉਹਨੂੰ ਗਲਤ ਕਹਿਣਾ ਹੀ ਚਾਹੀਦਾ ਹੈ। ਤਾਂ ਇਹ ਲੁਧਿਆਣਾ 'ਚ ਜੋ ਹੋਇਆ ਠੀਕ ਨਹੀਂ ਹੋਇਆ। ਤਾਂ ਜੋ ਇਹ ਹਰਸਿਮਰਤ ਤੇ ਇਹਦੇ ਪਰਿਵਾਰ ਨੇ ਕੀਤਾ, ਇਦਾਂ ਦੀਆਂ ਮਿਸਾਲਾਂ ਆਓ ਯਾਰ ਆਪਾਂ ਹੋਰ ਪੈਦਾ ਕਰੀਏ, ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਪੀੜ੍ਹੀਆਂ ਹਰਸਿਮਰਤ ਸਿੰਘ ਦੇ ਪਰਿਵਾਰ ਤੇ ਇਹੋ ਜਿਹੀਆਂ ਮਿਸਾਲਾਂ ਤੋਂ ਸੇਧ ਲੈ ਸਕਣ, ਸਾਡੇ ਗੁਰੂ ਸਾਹਿਬਾਨਾਂ ਦੇ ਪੂਰਨਿਆਂ ਤੇ ਅਸੀਂ ਕੁਝ ਚੱਲ ਸਕੀਏ। ਬਹੁਤ ਮਿਹਰਬਾਨੀ।